ਅੰਮ੍ਰਿਤ ਵੇਲੇ ਉੱਠ ਕੇ ਬੈੱਡ ਤੇ ਲੇਟੇ ਲੇਟੇ ਹੀ ਬਸ ਇਸ ਤਰ੍ਹਾਂ ਸਿਮਰਨ ਕਰ ਲਓ, ਫਿਰ ਵੇਖੋ ਸਿਮਰਨ ਦੀ ਮਾਲਾ ਆਪਣੇ ਆਪ ਕਿਵੇਂ ਬਣਦੀ ਹੈ। ਬਾਹਰੀ ਮਾਲਾ ਫੇਰਨ ਦੀ ਲੋੜ ਨਹੀਂ ਪਵੇਗੀ, ਅੰਦਰੋਂ ਹੀ ਸਾਡੇ ਸਵਾਸਾਂ ਦੀ ਜੋ ਮਾਲਾ ਚੱਲਦੀ ਹੈ ਉਸ ਦੇ ਨਾਲ ਹੀ ਸਾਡਾ ਸਿਮਰਨ 24 ਘੰਟੇ ਚੱਲੇਗਾ। ਸੰਗਤ ਜੀ, ਦਿਨ ਦੇ ਸਮੇਂ ਸਾਨੂੰ ਬਹੁਤ ਘੱਟ ਸਮਾਂ ਮਿਲਦਾ ਹੈ, ਕਿਉਂਕਿ ਸਾਰਾ ਦਿਨ ਮਨ ਦੁਨਿਆਵੀ ਕੰਮ ਧੰਦਿਆਂ ਦੇ ਵਿੱਚ ਲੱਗਾ ਰਹਿੰਦਾ ਹੈ। ਫਿਰ ਸਾਡਾ ਸਿਮਰਨ ਕਿਵੇਂ ਚੱਲੇ? ਅਸੀਂ ਕੀ ਕਰੀਏ? ਕੋਈ ਵੀ ਚੀਜ਼ ਹਾਸਲ ਕਰਨੀ ਹੋਵੇ ਤਾਂ ਕੋਈ ਨਾ ਕੋਈ ਤਾਂ ਉਪਰਾਲਾ ਕਰਨਾ ਹੀ ਪੈਂਦਾ ਹੈ। ਇਸੇ ਤਰ੍ਹਾਂ ਸਿਮਰਨ ਚਲਾਉਣ ਵਾਸਤੇ ਵੀ ਆਓ ਕੁਝ ਉਪਰਾਲਾ ਕਰੀਏ। ਰਾਤ ਨੂੰ ਸੌਣ ਲੱਗੇ 5 ਤੋਂ 10 ਮਿੰਟ ਜਾਪ ਕਰਨਾ ਸ਼ੁਰੂ ਕਰਨਾ ਹੈ। ਸਾਰੇ ਕੰਮ ਧੰਦੇ ਖਤਮ ਕਰਕੇ ਜਦੋਂ ਅਸੀਂ ਬੈੱਡ ਤੇ ਸੌਣ ਵਾਸਤੇ ਤਿਆਰ ਹੁੰਦੇ ਹਾਂ, ਉਦੋਂ ਹੀ ਅਸੀਂ ਲੇਟਣ ਤੋਂ ਪਹਿਲਾਂ ਬੈਠ ਕੇ ਜਾਪ ਕਰਨਾ ਹੈ। ਰਾਤ ਨੂੰ ਉੱਚੀ ਸਿਮਰਨ ਕਰਨ ਦੀ ਲੋੜ ਨਹੀਂ। ਸਰੀਰ ਨੂੰ ਢਿੱਲਾ ਛੱਡੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜੋ ਰਸਨਾ ਤੋਂ ਬੋਲਿਆ ਹੈ ਉਹ ਕੰਨਾਂ ਤੋਂ ਸੁਣਨਾ ਹੈ। ਜਿਵੇਂ ਸੁਣਾਂਗੇ ਤਾਂ ਇੱਕ ਰਸ ਆਨੰਦ ਬਣੂਗਾ। ਰਾਤ ਨੂੰ ਜਦੋਂ ਅਸੀਂ ਜਾਪ ਆਰੰਭ ਕਰਨਾ ਹੈ ਤਾਂ 10 ਮਿੰਟ ਤੋਂ ਵੀ ਘੱਟ ਸਮੇਂ ਦੇ ਵਿੱਚ ਸਹਿਜ ਬਣ ਜਾਣਾ ਹੈ, ਕਿਉਂਕਿ ਸਰੀਰ ਸਾਰੇ ਦਿਨ ਦਾ ਥੱਕਿਆ ਹੁੰਦਾ ਹੈ, ਮਨ ਵਿਚਾਰ ਲੈ ਲੈ ਕੇ ਥੱਕ ਚੁੱਕਾ ਹੁੰਦਾ ਹੈ ਤੇ ਹੁਣ ਸਾਡੇ ਸਰੀਰ ਨੂੰ ਆਰਾਮ ਦੀ ਲੋੜ ਹੁੰਦੀ ਹੈ। ਜਦੋਂ ਹੀ ਸਹਿਜ ਬਣੇ ਤਾਂ ਹੁਣ ਬੈੱਡ ਤੇ ਲੇਟ ਜਾਓ, ਪੂਰੀ ਬਾਡੀ ਨੂੰ ਢਿੱਲਾ ਕਰ ਦਿਓ, ਬਿਲਕੁਲ ਰਿਲੈਕਸ ਕਰ ਦਿਓ। ਅੱਧਾ ਤਾਂ ਰਿਲੈਕਸ ਇਹ ਜਾਪ ਦੇ ਨਾਲ ਹੀ ਹੋ ਜਾਣਾ ਹੈ। ਉਸ ਤੋਂ ਬਾਅਦ ਜਦੋਂ ਅਸੀਂ ਬੈੱਡ ਤੇ ਲੇਟ ਜਾਂਦੇ ਹਾਂ, ਸਭ ਤੋਂ ਪਹਿਲਾਂ ਲੱਤਾਂ ਨੂੰ ਮਹਿਸੂਸ ਕਰੋ ਕਿ ਹੁਣ ਇਹ ਲੱਤਾਂ ਆਰਾਮ ਅਵਸਥਾ ਦੇ ਵਿੱਚ ਰੱਖ ਦਿੱਤੀਆਂ ਨੇ, ਇਹਨਾਂ ਨੂੰ ਹਿਲਾਉਣਾ ਨਹੀਂ ਹੈ। ਫਿਰ ਬਾਹਾਂ ਨੂੰ, ਫਿਰ ਪੇਟ, ਮੋਢੇ, ਸਿਰ। ਹੁਣ ਤੁਸੀਂ 2 ਮਿੰਟਾਂ ਦੇ ਵਿੱਚ ਸੌਂ ਜਾਓਗੇ, ਤੁਹਾਨੂੰ ਨੀਂਦ ਆ ਜਾਵੇਗੀ। ਇਸ ਲਈ ਅੰਤਰਗਤ ਉਤਰੋ, ਰਸਨਾ ਤੋਂ ਜਾਪ ਬੰਦ ਕਰਨਾ ਹੈ। ਸ਼ਬਦਾਂ ਨੂੰ ਫੜ ਲਵੋ। ਮਤਲਬ ਸ਼ਬਦਾਂ ਨੂੰ ਕਿਵੇਂ ਫੜੀਏ?
ਸ਼ਬਦਾਂ ਨੂੰ ਫੜਨ ਦਾ ਮਤਲਬ ਸੁਰਤੀ ਨੂੰ, ਆਪਣੇ ਧਿਆਨ ਨੂੰ ਸ਼ਬਦਾਂ ਦੇ ਵਿੱਚ ਮਿਲਾ ਦਿਓ। ਜਿਉਂ ਹੀ ਤੁਸੀਂ ਇਹਨਾਂ ਸ਼ਬਦਾਂ ਨੂੰ ਸੁਣੋਗੇ, ਪੂਰਾ ਸਰੀਰ ਰਿਲੈਕਸ ਹੋ ਜਾਵੇਗਾ। ਸਿਰ ਤੋਂ ਲੈ ਕੇ ਪੈਰਾਂ ਤੱਕ ਕੋਈ ਵੀ ਖਿੱਚ ਨਹੀਂ ਰਵੇਗੀ ਸਰੀਰ ਦੇ ਵਿੱਚ। ਇਸ ਤੋਂ ਬਾਅਦ ਤੁਹਾਨੂੰ ਇਹ ਸ਼ਬਦ ਸੁਣਦੇ ਸੁਣਦੇ ਨੀਂਦ ਆ ਜਾਵੇਗੀ। ਹੁਣ ਅੰਮ੍ਰਿਤ ਵੇਲਾ ਆ ਗਿਆ। ਤੁਹਾਨੂੰ ਆਪਣੇ ਆਪ ਅੰਮ੍ਰਿਤ ਵੇਲੇ ਜਾਗ ਆ ਜਾਵੇਗੀ। ਹੁਣ ਬੈੱਡ ਤੇ ਲੇਟੇ ਲੇਟੇ ਅੱਖ ਖੋਲ੍ਹਣ ਤੋਂ ਪਹਿਲਾਂ ਜਿਨ੍ਹਾਂ ਸ਼ਬਦਾਂ ਨੂੰ ਸੁਣਦੇ ਸੁਣਦੇ ਸੁੱਤੇ ਸੀ, ਉਹਨਾਂ ਨੂੰ ਫਿਰ ਸੁਰਤੀ ਦੇ ਨਾਲ ਫੜਨਾ ਹੈ, ਧਿਆਨ ਦੇ ਨਾਲ ਸੁਣਨਾ ਹੈ। ਜੇ ਸ਼ਬਦ ਸੁਣਦੇ ਨੇ ਤਾਂ ਉਹ ਸੁਣ ਲਵੋ। ਧਿਆਨ ਰੱਖਣਾ ਹੈ, ਇੱਥੇ ਅੱਖ ਨਹੀਂ ਖੋਲ੍ਹਣੀ। ਹੋਰ ਕੋਈ ਵੀ ਦੁਨਿਆਵੀ ਵਿਚਾਰ ਨਾ ਆਵੇ। ਜੇ ਸ਼ਬਦ ਨਹੀਂ ਸੁਣਦੇ ਤਾਂ ਅੱਖਾਂ ਬੰਦ ਤੇ ਹੀ ਵਾਹਿਗੁਰੂ ਜਾਪ ਸ਼ੁਰੂ ਕਰਨਾ ਹੈ। ਰੋਜ਼ਾਨਾ ਇਸੇ ਤਰ੍ਹਾਂ ਕਰਨਾ ਹੈ। ਹਰ ਰੋਜ਼ ਆਖਰੀ ਸਵਾਸ ਤੱਕ ਅਸੀਂ ਇੰਜ ਹੀ ਸਿੱਖਣਾ ਹੈ, ਸੌਣਾ ਕਿਵੇਂ ਹੈ, ਉੱਠਣਾ ਕਿਵੇਂ ਹੈ। ਹੁਣ ਜਦੋਂ ਅਸੀਂ ਬੈੱਡ ਤੇ ਲੇਟੇ ਲੇਟੇ ਇਹਨਾਂ ਸ਼ਬਦਾਂ ਨੂੰ ਸੁਣਾਂਗੇ ਤਾਂ ਇਹਨਾਂ ਸ਼ਬਦਾਂ ਨੂੰ ਸੁਣਦੇ ਸੁਣਦੇ ਸਾਨੂੰ ਫਿਰ ਨੀਂਦ ਆਵੇਗੀ। ਪਰ ਇਸ ਸਮੇਂ ਅਸੀਂ ਸੌਣਾ ਨਹੀਂ ਹੈ, ਅਸੀਂ ਉੱਠਣਾ ਹੈ, ਮੂੰਹ ਹੱਥ ਧੋਣਾ ਹੈ, ਉੱਠ ਕੇ ਜਾਪ ਸ਼ੁਰੂ ਕਰਨਾ ਹੈ। ਇਹ ਅੰਮ੍ਰਿਤ ਵੇਲੇ ਕੀਤਾ ਹੋਇਆ ਜਾਪ ਬਹੁਤ ਫਾਇਦਾ ਦਿੰਦਾ ਹੈ, ਅੰਮ੍ਰਿਤਮਈ ਹੈ ਇਹ, ਕਿਉਂਕਿ ਉਸ ਸਮੇਂ ਇੱਕ ਤਾਂ ਦੁਨਿਆਵੀ ਕੋਈ ਵੀ ਸ਼ੋਰ ਸ਼ਰਾਬਾ ਨਹੀਂ ਹੁੰਦਾ, ਸਾਡੇ ਮਨ ਦੇ ਫੁਰਨੇ ਘਟੇ ਹੁੰਦੇ ਨੇ। ਇੱਕ ਜੋ ਅਸੀਂ ਸਵੇਰ ਨੂੰ ਅੱਖ ਖੁੱਲ੍ਹਣ ਤੋਂ ਪਹਿਲਾਂ ਬੈੱਡ ਤੇ ਲੇਟੇ ਲੇਟੇ ਅਸੀਂ ਉਹ ਸ਼ਬਦ ਸੁਣੇ ਨੇ, 5 ਮਿੰਟ 2 ਮਿੰਟ, ਉਸ ਦੇ ਨਾਲ ਸਾਡੇ ਵਿਚਾਰ ਬਹੁਤ ਜਲਦੀ ਵਸ ਵਿੱਚ ਆਉਣਗੇ, ਸਾਡਾ ਮਨ ਸਹਿਜ ਵਿੱਚ ਆਵੇਗਾ। ਹੁਣ ਜਦੋਂ ਅਸੀਂ ਰੋਜ਼ਾਨਾ ਇਸੇ ਤਰ੍ਹਾਂ ਕਰਾਂਗੇ, ਸਾਡੇ ਵਿਚਾਰ ਸਾਡੇ ਵਸ ਵਿੱਚ ਆਉਣਗੇ, ਸ਼ਬਦਾਂ ਦੇ ਨਾਲ ਪਿਆਰ ਪਵੇਗਾ, ਸ਼ਬਦ ਸਾਨੂੰ ਹਰ ਸਮੇਂ ਸੁਣਾਈ ਦੇਣਗੇ। ਜਿੱਥੇ ਵੀ ਜਾਵਾਂਗੇ ਇਹ ਸ਼ਬਦ ਸਾਡੇ ਨਾਲ ਹੀ ਰਹਿਣਗੇ। ਬਹੁਤੇ ਜੀਵ ਅੰਮ੍ਰਿਤ ਵੇਲੇ ਸਿਮਰਨ ਤਾਂ ਕਰਦੇ ਨੇ, ਪਰ ਕੋਈ ਨਾ ਕੋਈ ਦੁਨਿਆਵੀ ਇੱਛਾ ਲੈ ਕੇ ਕਰਦੇ ਨੇ। ਉਹ ਇੱਛਾ ਕਿਹੋ ਜਿਹੀ ਹੁੰਦੀ ਹੈ? ਕੋਈ ਨੌਕਰੀ ਲਈ, ਕੋਈ ਘਰ ਲਈ, ਕੋਈ ਬਿਮਾਰੀ ਲਈ, ਕੋਈ ਤਰੱਕੀ ਲਈ। ਕਈ ਜੀਵ ਦੇਵੀ ਦੇਵਤਿਆਂ ਜਾਂ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਲਈ ਸਿਮਰਨ ਕਰਦੇ ਨੇ। ਕੋਈ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਨ ਲਈ ਇਹ ਜਾਪ ਕਰਦਾ ਹੈ। ਪਰ ਸਾਨੂੰ ਸਿਮਰਨ ਸਿਰਫ ਵਾਹਿਗੁਰੂ ਮਿਲਾਪ ਲਈ ਹੀ ਕਰਨਾ ਚਾਹੀਦਾ ਹੈ, ਨਾਮ ਦੀ ਪ੍ਰਾਪਤੀ ਵਾਸਤੇ ਹੀ ਕਰਨਾ ਚਾਹੀਦਾ ਹੈ। ਦੁਨਿਆਵੀ ਇੱਛਾ ਨੂੰ ਇੱਕ ਪਾਸੇ ਰੱਖ ਕੇ ਇਹ ਜਾਪ ਕਰਨਾ ਚਾਹੀਦਾ ਹੈ।
ਜਦੋਂ ਅਸੀਂ ਇਸੇ ਤਰ੍ਹਾਂ ਜਾਪ ਕਰਾਂਗੇ ਬਿਨਾਂ ਕਿਸੇ ਇੱਛਾ ਤੋਂ, ਇੱਛਾ ਹੋਣੀ ਚਾਹੀਦੀ ਹੈ ਪਰ ਉਹ ਨਾਮ ਦੀ, ਮਿਲਾਪ ਦੀ ਹੋਣੀ ਚਾਹੀਦੀ ਹੈ। ਫਿਰ ਇਸ ਦੇ ਵਿੱਚ ਹੀ ਸਭ ਕੁਝ ਆ ਜਾਵੇਗਾ। ਜਦ ਅਸੀਂ ਆਪਣੇ ਮੂਲ ਨੂੰ, ਜੜ੍ਹ ਨੂੰ ਪਹਿਚਾਣ ਲਵਾਂਗੇ, ਜੋ ਸ਼ਾਖਾਵਾਂ ਨੇ ਉਹ ਆਪਣੇ ਆਪ ਸਾਨੂੰ ਮਿਲ ਜਾਣਗੀਆਂ।